अमन का पैगाम देता है। तो मेरे दोस्तों, जनाब मोहम्मद क्यों उदास हो कि मैं क्या ईद मनाऊं, ना मेरा बाप है, ना मेरी माँ है, ना मेरे खाने के लिए कुछ है। कोई खुशी तो उनके लिए है जिसके माँ भी हो, बाप भी हो और हर चीज जो उनके लिए मुहैया हो। मैं तो यतीम हूँ, मैं तो है, ये करने वाला है, ये नबी के सुन्नतों पर चलने वाला है। मेरे दोस्तों, इसलिए हमें चाहिए कि अमन अमान के साथ ईद मनाएं, एक दूसरे को मुबारकबाद दें। नमाज से पहले जिन्होंने अब तक अदा नहीं किया है, उठा भाई शाहजहां, ये जलसा का है, अल्लाह कहता है कि एक फरिश्ते अपने प्यारे नबी की उम्मती को पैगाम दे दो कि बक्से बक्से ओ भाई ओ भाई इमाम साहब के लिए।
ਅੱਜ ਈਦ ਦੇ ਦਿਹਾੜੇ ਤੇ ਅਸੀਂ ਇਹੀ ਮੈਸੇਜ ਦੇਣਾ ਚਾਹਾਂ ਮੈਂ ਬਤੌਰ ਸ਼ਾਹੀ ਇਮਾਮ ਅਬਦੁਲ ਹਮੀਦ ਕਿ ਸਾਨੂੰ ਸਾਰਿਆਂ ਨੂੰ ਆਪਸ ਵਿੱਚ ਇਤਫਾਕ, ਪਿਆਰ, ਮੁਹੱਬਤ ਦੇ ਨਾਲ ਰਹਿਣਾ ਚਾਹੀਦਾ। ਕਿਸੇ ਗਰੀਬ ਨੂੰ ਕੋਈ ਤੰਗੀ ਤਕਲੀਫ ਹੋਦਾ, ਉਹਦੀ ਮਦਦ ਕਰਨੀ ਚਾਹੀਏ। ਇਸਲਾਮ ਸਭ ਤੋਂ ਪਹਿਲੇ ਇਹੀ ਚੀਜ਼ ਸਿਖਾ ਰਿਹਾ ਹੈ ਕਿ ਗਰੀਬ ਦੀ ਮਦਦ ਕਰੋ। ਗਰੀਬ ਚਾਹੇ ਕਿਸੇ ਵੀ ਧਰਮ, ਕਿਸੇ ਵੀ ਮਜ਼ਹਬ, ਕਿਸੇ ਵੀ ਜ਼ਾਤ ਨਾਲ ਤਾਲੁਕ ਰੱਖਣ ਵਾਲਾ ਹੋਵੇ। ਉਸ ਤੋਂ ਬਾਅਦ ਦੁਆ ਕੀਤੀ ਜਾਂਦੀ ਹੈ। ਦੁਆ ਵਿੱਚ ਵੀ ਇਹੀ ਕੀਤੀ ਜਾਂਦੀ ਹੈ ਦੁਆ ਕਿ ਅੱਲਾਹ ਤਾਲਾ ਸਾਨੂੰ ਸਾਰਿਆਂ ਨੂੰ ਪਿਆਰ, ਮੁਹੱਬਤ ਤੇ ਇਤਫਾਕ ਦੇ ਨਾਲ ਰਹਿਣ ਦੀ ਤੌਫੀਕ ਨਸੀਬ ਅਤਾ ਫਰਮਾਏ।
ਹਾਂਜੀ, ਅਸਲਾਮ ਅਲੈਕਮ ਜੀ ਸਾਰੇ ਦੋਸਤਾਂ ਨੂੰ। ਅੱਜ ਈਦ ਉਲ ਫਿਤਰ ਦਾ ਤਿਉਹਾਰ ਇਹ ਵਿਸ਼ੇਸ਼ ਤੌਰ ਤੇ ਮਨਾਇਆ ਤਾਂ ਮੁਸਲਿਮ ਕਮਿਊਨਿਟੀ ਦੇ ਲਈ ਜਾਂਦਾ ਵਾ, ਪਰ ਹਿੰਦੁਸਤਾਨ ਦੇ ਵਿੱਚ ਰਹਿੰਦਿਆਂ ਹੋਇਆਂ ਇਹ ਸਰਬ ਧਰਮ ਦਾ ਤਿਉਹਾਰ ਹੈ ਜੀ। ਹਿੰਦੂ, ਮੁਸਲਿਮ, ਸਿੱਖ, ਈਸਾਈ ਇਹ ਸਾਰੇ ਹੀ ਰਲ ਮਿਲ ਕੇ ਇਹਨਾਂ ਤਿਉਹਾਰਾਂ ਨੂੰ ਮਨਾਉਂਦੇ ਨੇ ਔਰ ਹਿੰਦੁਸਤਾਨ ਦੀ ਅਨੇਕਤਾ ਦੇ ਵਿੱਚ ਏਕਤਾ ਜੇਕਰ ਪਾਈ ਜਾਂਦੀ ਹੈ ਤਾਂ ਇਹਨਾਂ ਤਿਉਹਾਰਾਂ ਦੇ ਵਿੱਚ ਹੀ ਪਾਈ ਜਾਂਦੀ ਹੈ। ਸੋ ਜਿੰਨੇ ਵੀ ਤਿਉਹਾਰ ਨੇ, ਚਾਹੇ ਉਹ ਸਿੱਖ ਧਰਮ ਦੇ ਨੇ, ਚਾਹੇ ਹਿੰਦੂ ਧਰਮ ਦੇ ਨੇ, ਚਾਹੇ ਸਾਡੇ ਮੁਸਲਿਮ ਧਰਮ ਦੇ ਨੇ, ਚਾਹੇ ਕ੍ਰਿਸਚਨ ਧਰਮ ਦੇ ਨੇ, ਕੋਈ ਵੀ ਧਰਮ ਕਿਸੇ ਨਾਲ ਬਦਸਲੂਕੀ ਨਹੀਂ ਸਿਖਾਉਂਦਾ। ਕੋਈ ਵੀ ਧਰਮ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਤੂੰ ਅ, ਕੋਈ ਗਲਤ ਰਸਤੇ ਤੇ ਚੱਲਣ ਦੀ ਸਿੱਖਿਆ ਨਹੀਂ ਦਿੰਦਾ। ਸਾਰੇ ਧਰਮ ਇੱਕ ਰੱਬ ਨਾਲ ਜੋੜਨ ਦੀ ਗੱਲ ਕਰਦੇ ਆ, ਭਾਈਚਾਰਕ ਸਾਂਝ ਦੀ ਗੱਲ ਕਰਦੇ ਆ। ਇਸੇ ਦੇ ਅ, ਤਹਿਤ ਜਿਹੜਾ ਈਦ ਉਲ ਫਿਤਰ ਦਾ ਅੱਜ ਮੁਬਾਰਕ ਦਿਹਾੜਾ ਅੱਜ ਈਦਗਾਹ ਕਪੂਰਥਲਾ ਦੇ ਵਿੱਚ ਮਨਾਇਆ ਜਾ ਰਿਹਾ। ਸੋ ਅਸੀਂ ਸਾਰੇ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਈਏ, ਭਾਈਚਾਰਕ ਸਾਂਝ ਦਾ ਜਿਹੜਾ ਸੰਦੇਸ਼ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਦਈਏ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਇਹ ਹਮੇਸ਼ਾ ਭਾਈਚਾਰਕ ਸਾਂਝ ਦੀ ਇੱਕ ਮਿਸਾਲ ਰਿਹਾ ਔਰ ਇਸੇ ਮਿਸਾਲ ਨੂੰ ਅੱਗੇ ਤੋਰਦੇ ਹੋਏ ਸਾਡੇ ਵਿਚਕਾਰ ਮਾਣਯੋਗ ਹਰੇਕ ਕੌਮ ਦੇ ਅ, ਨੁਮਾਇੰਦੇ ਅੱਜ ਪੁੱਜੇ ਆ। ਸੋ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਅਸੀਂ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦੇ ਹਾਂ।